ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਚੱਲੇ ਹਾਂ ਅਸੀਂ ਗਰਨਾ ਸਾਹਿਬ ਗੁਰੂ ਘਰ ਤੇ ਅੱਜ ਦਾ ਵਲੋਗ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਵਾਂਗੇ। ਕਿੱਥੇ ਕੁ ਭਾਜੀ ਇਹ?
ਇਹ ਭਾਜੀ ਪੈਂਦਾ ਆ ਆਪਣੇ ਪਠਾਨਕੋਟ ਤੋਂ ਜਲੰਧਰ ਵਾਲੀ ਰੋਡ ਤੇ ਆ।
ਸੰਗਤ ਜੀ, ਇਹ ਰੋਡ ਟਾਂਡਾ ਤੋਂ ਦਸੂਹਾ ਰੋਡ ਹੈ, ਜਿਹੜਾ ਜਲੰਧਰ ਤੋਂ ਪਠਾਨਕੋਟ ਜਾਂਦਾ ਹੈ ਤੇ ਇੱਥੇ ਹੀ ਆਉਂਦਾ ਹੈ ਝਿੰਗੜ ਖੁਰਦ। ਤੇ ਆਪਾਂ ਗੁਰੂ ਘਰ ਗਰਨਾ ਸਾਹਿਬ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਟਾਹਲੀ ਸਾਹਿਬ, ਜਿਹਨੂੰ ਦਾਦੀ ਮਾਤਾ ਗੁਰੂ ਘਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤਾਂ ਉੱਥੋਂ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਨੇ ਕਰਤਾਰਪੁਰ ਸਾਹਿਬ ਨਗਰੀ ਵਸਾਈ ਆਪਣੀ, ਜਲੰਧਰ ਦੇ ਲਾਗੇ ਕਰਤਾਰਪੁਰ ਪੈਂਦਾ ਆ, ਤਾਂ ਉੱਥੋਂ ਇੱਕ ਜਲੰਧਰ ਦਾ ਮੁਸਲਮਾਨ ਸੀ, ਉਹਨਾਂ ਦੇ ਕਹਿਣ ਤੇ ਮਤਲਬ ਜਿਹੜੀ ਕਰਤਾਰਪੁਰ ਨਗਰੀ ਆ ਉਹ ਵਸਾਈ ਸੀਗੀ। ਤਾਂ ਗੁਰੂ ਜੀ ਨੇ ਉੱਥੋਂ ਦੀ ਸਥਾਪਨਾ ਕਰਨ ਵਾਸਤੇ, ਮਤਲਬ ਨੀਂਹ ਪੱਥਰ ਇੱਕ ਤਰ੍ਹਾਂ ਦਾ ਕਹਿ ਲਓ ਕਿ ਨੀਂਹ ਪੱਥਰ ਰੱਖਣ ਵਾਸਤੇ ਇੱਕ ਥੰਮ੍ਹ ਲਾਉਣਾ ਸੀਗਾ ਉੱਥੇ। ਤੇ ਭਾਈ ਜੇਠਾ ਤੇ ਉਹਨਾਂ ਦੇ ਸਾਥੀ ਜੋ ਕਿ ਆਪਣੇ ਤਰਖਾਣ ਸੀਗੇ, ਉਹਨਾਂ ਨੂੰ ਭੇਜਿਆ ਇਸ ਜਗ੍ਹਾ ਤੋਂ ਦਰਖਤ ਦਾ 8.5 ਫੁੱਟ ਦਾ ਟੁਕੜਾ ਲੈਣ ਵਾਸਤੇ। ਤਾਂ ਜਦੋਂ ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਟਾਹਲੀ ਦੇ ਦਰਖਤ ਤੇ ਮਤਲਬ ਟੱਕ ਮਾਰੇ, ਤਾਂ ਟਾਹਲੀ ਦੇ ਦਰਖਤ ਦੇ ਵਿੱਚੋਂ ਆਵਾਜ਼ ਆਈ ਕਿ ਮੇਰੇ ਨਾਲ ਹੀ ਕਿਉਂ ਅੱਤਿਆਚਾਰ ਇਹ, ਮਤਲਬ ਮੈਨੂੰ ਹੀ, ਮੇਰੀ ਹੀ ਜਾਨ ਕਿਉਂ ਲਈ ਜਾ ਰਹੀ ਹੈ। ਤਾਂ ਉਹਨਾਂ ਨੇ ਜਾ ਕੇ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਉਸ ਦਰਖਤ ਚੋਂ ਆਵਾਜ਼ ਆਈ ਆ ਤੇ ਉਹ ਮਤਲਬ ਆਪਣੀ ਜਾਨ ਦੀ ਗੁਹਾਰ ਲਾ ਰਹੀ ਆ ਕਿ ਇੱਦਾਂ ਇੱਦਾਂ ਮੇਰੇ ਨਾਲ ਨਾ ਕਰੋ। ਤਾਂ ਇਹ ਧਰਤੀ ਗੁਰੂ ਅਰਜਨ ਦੇਵ ਜੀ ਦੀ ਛੋਹ ਪ੍ਰਾਪਤ ਹੈ। ਤਾਂ ਇੱਥੇ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਆਏ, ਤਾਂ ਉਹਨਾਂ ਨੇ ਉਹ ਟਾਹਲੀ ਨਾਲ ਮਤਲਬ ਗੱਲ ਕੀਤੀ, ਜੋ ਟਾਹਲੀ ਦਾ ਪੇੜ ਸੀਗਾ, ਦਰਖਤ ਸੀਗਾ, ਉਹਨਾਂ ਆ ਕੇ ਆਪ ਗੱਲ ਕੀਤੀ ਤੇ ਉਹਨਾਂ ਨੂੰ ਸਮਝਾਇਆ। ਤੇ ਗੁਰੂ ਅਰਜਨ ਦੇਵ ਜੀ ਦੇ ਬਚਨ ਹੋਏ ਉਹ ਟਾਹਲੀ ਨਾਲ, ਤਾਂ ਉਹ ਮਤਲਬ ਬਚਨਾਂ ਦੇ ਨਾਲ ਉਹ ਸਮਝ ਗਏ। ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਜਿਹੜਾ ਵੀ ਬੰਦਾ ਮੇਰੇ ਦਰਸ਼ਨ ਕਰਨ ਆਊਗਾ ਕਰਤਾਰਪੁਰ ਵਿਖੇ, ਤਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਦਰਸ਼ਨ ਕਰੂਗਾ, ਜੇ ਤੁਹਾਡੇ ਦਰਸ਼ਨ ਨਹੀਂ ਕਰੂਗਾ ਤਾਂ ਉਹ ਮੇਰੇ ਦਰਸ਼ਨ ਨਹੀਂ ਕਰ ਸਕੂਗਾ। ਤੇ ਇਸ ਕਰਕੇ ਉਹ ਟਾਹਲੀ ਦਾ ਦਰਖਤ ਮੰਨ ਗਿਆ ਤੇ ਉਹਨੇ ਇੱਕ ਆਪਣਾ ਮਤਲਬ ਜਿਹੜਾ ਹਿੱਸਾ ਸੀਗਾ 8.5 ਫੁੱਟ ਦਾ, 8 ਪੁਆਇੰਟ 1/4 ਦਾ ਹਿੱਸਾ ਸੀਗਾ, ਉਹ ਆਪਣਾ ਦੇ ਤਾ। ਇਹ ਆ ਉਹ ਟਾਹਲੀ ਦਾ ਦਰਖਤ ਜਿਹੜਾ ਅੱਜ ਵੀ ਇੱਥੇ ਵਿਰਾਜਮਾਨ ਹੈ ਝਿੰਗੜ ਖੁਰਦ ਦੇ ਵਿੱਚ। ਗੁਰਦੁਆਰਾ ਦਾਦੀ ਮਾਤਾ ਟਾਹਲੀ ਸਾਹਿਬ ਗੁਰਦੁਆਰੇ ਦੇ ਨਾਮ ਨਾਲ ਇਹ ਜਾਣਿਆ ਜਾਂਦਾ ਹੈ, ਜੋ ਕਿ ਗਰਨਾ ਸਾਹਿਬ ਦੇ ਨੇੜੇ ਹੈ ਬਿਲਕੁਲ। ਤੇ ਇੱਕ ਮਹਾਨਤਾ ਇਹਦੀ ਇੱਦਾਂ ਵੀ ਸੀਗੀ, ਜਦੋਂ ਇਹ ਕਰਤਾਰਪੁਰ ਸਾਹਿਬ ਵਿਖੇ ਲਾਇਆ ਗਿਆ ਸੀ ਟਾਹਲੀ ਦਾ ਥੰਮ੍ਹ, ਤਾਂ ਇਹ ਛੋਟਾ ਪੈ ਗਿਆ ਸੀਗਾ। ਤਾਂ ਗੁਰੂ ਮਹਾਰਾਜ ਜੀ ਨੂੰ ਦੱਸਿਆ ਗਿਆ ਤਾਂ ਉਹ ਕਹਿੰਦੇ ਕੋਈ ਚੱਕਰ ਨਹੀਂ ਗਾ ਵੀ ਘਬਰਾਓ ਨਾ, ਵੀ ਇਹ ਟਾਹਲੀ ਦਾ ਦਰਖਤ ਆ, ਮਾਇਆਵੀ ਆ। ਤਾਂ ਉਹੀ ਗੱਲ ਹੋਈ, ਜਦੋਂ ਸਵੇਰੇ ਦੇਖਿਆ ਤਾਂ ਉਹ ਥੰਮ੍ਹ ਦੀ ਲੈਂਥ ਪੂਰੀ ਹੋ ਚੁੱਕੀ ਸੀ।
ਇੱਥੋਂ ਦੀ ਮਾਨਤਾ ਇਹ ਹੈ ਕਿ ਜਿਹੜਾ ਵੀ ਬੰਦਾ ਇਸ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰਦਾ ਹੈ ਤਾਂ ਉਹਦੇ ਸਾਰੇ ਦੁੱਖ ਤਕਲੀਫ ਆ ਜੋ ਵੀ ਉਹਨੂੰ ਹੁੰਦਾ ਆ ਸਰੀਰਕ, ਤਾਂ ਉਹ ਕਹਿੰਦੇ ਕੱਟੇ ਜਾਂਦੇ ਆ।
ਬਾਬਾ ਜੀ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਵੀ ਇੱਥੇ ਜਦੋਂ ਮੱਸਿਆ ਹੁੰਦੀ ਆ, ਬਹੁਤ ਸਾਰੇ ਲੋਕ ਆਉਂਦੇ ਆ ਤੇ ਇਸ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰਦੇ ਆ ਤੇ ਉਹਨਾਂ ਦੇ ਦੁੱਖ ਤਕਲੀਫ ਸਾਰੇ ਕੱਟੇ ਜਾਂਦੇ ਆ।
ਸੁੱਖਣਾ ਸੁੱਖ ਸਕਦੇ ਆ ਝਾੜੂ ਦੀ।
ਤੇ ਤੁਸੀਂ ਇੱਥੇ ਸੁੱਖਣਾ ਵੀ ਤੁਸੀਂ ਆਪਣੀਆਂ ਸੁੱਖ ਸਕਦੇ ਹੋ, ਜਿੰਨੀਆਂ ਵੀ ਕੁਛ ਵੀ ਆਪਾਂ ਨੂੰ ਕੋਈ ਦੁੱਖ ਤਕਲੀਫ ਆ, ਤਾਂ ਇੱਥੇ ਝਾੜੂ ਨੂਣ ਵੀ ਮਤਲਬ ਨਾ ਚੜ੍ਹਦਾ ਆ।
ਦੋ ਮੱਸਿਆ ਨਹਾਉਣ ਦੀ ਲੋੜ ਆ ਬਸ।
ਦੋ
ਟਾਈਮ ਤੁਹਾਨੂੰ ਨੂਨ ਝਾੜ ਜੋ, ਝਾੜੂ ਝਾੜ ਜੋ, ਠੀਕ ਹੋ ਜਾਂਦਾ।
ਤੇ ਬਾਕੀ ਜਿਹੜੇ ਵੀ ਆਸ-ਪਾਸ ਦੇ ਹੁੰਦੇ ਆ ਲੋਕ ਨਾ, ਦਸੂਹੇ ਮੁਕੇਰੀਆਂ ਦੇ ਆ, ਮਤਲਬ ਉਹਨਾਂ ਦਾ ਮੱਸਿਆ ਦੇ ਵਿੱਚ ਇੱਥੇ ਬਹੁਤ ਤਕੜਾ ਇਕੱਠ ਹੋ ਜਾਂਦਾ ਇੱਥੇ। ਤੇ ਹੁਣ ਤੇ ਚਲੋ ਅਸੀਂ ਇੱਦਾਂ ਹੀ ਆਏ ਆ, ਤੇ ਜਿਹੜੇ ਵੀ ਬੰਦੇ ਨੇ, ਮੇਰੇ ਵੀਰ ਭਰਾ ਨੇ ਆਉਣਾ, ਦਸੂਹੇ ਜਦੋਂ ਆਉਂਦਾ ਆ ਜਲੰਧਰ ਰੋਡ ਤੇ, ਦਸੂਹੇ ਤੋਂ ਜਲੰਧਰ ਰੋਡ ਤੇ ਆ ਇਹ ਕਿਲੋਮੀਟਰ ਹੀ ਆ ਸੜਕ ਤੋਂ ਅੰਦਰ, ਤੇ ਇੱਥੇ ਆ ਸਕਦਾ ਦਾਦੀ ਮਾਤਾ ਸਰਚ ਕਰਕੇ।